ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਦੋਸਤੋ, ਆਪਣਾ ਮੋਬਾਈਲ ਨੰਬਰ 9115265790। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਦੂਜਾ ਸੂਆ ਤਾਜੀ ਸੂਈ ਝੋਟੀ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਐਡਰੈਸ ਤੇ ਜਾਣਕਾਰੀ ਵੀਰਾਂ ਤੋਂ ਪੁੱਛ ਕੇ ਦੱਸਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਵੀਰੇ, ਨਾਮ ਐਡਰੈਸ ਕਨਫਰਮ ਕਰਵਾ ਦਿਓ ਆਪਣਾ।
ਨਾਮ ਬਈ ਇਸ਼ਾਨ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਬਈ।
ਨਾਮ ਇਸ਼ਾਨ, ਪਿੰਡ ਧੌਲਾ ਤੇ ਜ਼ਿਲ੍ਹਾ ਬਰਨਾਲਾ। ਜਿਹੜੀ ਵੀਰੇ ਆਪਾਂ ਸਕਰੀਨ ਤੇ ਮੱਝ ਦੇਖੀ ਜਾਂਦੇ, ਇਹ ਕਿੰਨਵਾਂ ਸੂਆ ਸੂਈ ਹੈ?
ਦੂਜਾ ਸੂਆ ਸੂਈ।
ਦੂਜਾ ਸੂਆ। ਕਦੋਂ ਕੁ ਸੂਈ ਹੈ?
ਬਈ ਇਹ ਘੰਟਾ ਕੁ ਜੇਰ ਗਿਆ ਪਾਠਾ ਕੋ ਡੰਡ।
ਦੋਸਤੋ, ਤਾਜੀ ਸੂਈ ਹੈਗੀ, ਜੇਰ ਜੱਪਾ ਬਿਲਕੁਲ ਡਨ। ਮਗਰ ਬੱਚਾ ਕੀ ਹੈ?
ਮਗਰ ਬਈ ਕੱਟਾ ਗਾ।
ਮਗਰ ਦੋਸਤੋ ਬੱਚਾ ਕੱਟਾ ਹੈਗਾ। ਤੇ ਚੋਣ ਚਵਾ ਦੀ ਓਕੇ ਵੀਰੇ?
ਚੋਣ ਚਵਾ ਦੀ ਬਈ।
ਦੋਸਤੋ, ਚੋਣ ਚਵਾ ਦੀ ਹੈਗੀ ਹੈ, ਵੀਰ ਕਹਿੰਦਾ ਓਕੇ। ਵੀਰੇ, ਖੋਲ ਕੇ ਗੇੜਾ ਦਵਾ ਦੇ, ਤੋਰੇ ਪੁੱਖ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰਾਂ ਦੇ ਘਰੇ ਚੰਗੀ ਤਰ੍ਹਾਂ ਤਸੱਲੀ ਕਰਕੇ ਨਿਰਖ ਪਰਖ ਨਾਲ ਮੱਝ ਦੀ ਖਰੀਦਦਾਰੀ ਕਰ ਸਕਦੇ ਹੋ। ਦੋਸਤੋ, ਰੇਟ ਵੀਡੀਓ ਦੇ ਵਿੱਚ ਹੋਊਗਾ। ਚਵਾਈ ਦੀ ਵੀਰੇ ਪੋਲੀ ਹੈਗੀ?
ਚਵਾਈ ਦੀ ਬਈ ਜਮਾਂ।
ਦੋਸਤੋ, ਚਵਾਈ ਦੀ ਹੈਗੀ ਆ ਪੋਲੀ, ਜੇਰ ਜੱਪਾ ਹੋ ਗਿਆ ਬਿਲਕੁਲ ਐਨ ਡਨ ਤੇ ਨਿਖੜਵਾਂ ਮੁੱਠੀ ਵਾਲਾ ਥਣ ਗੈਪ ਤੇ। ਮੋੜ ਲਿਆ ਵੀਰੇ। ਤੋਰੇ ਤਾਰੇ ਦੀ ਵੀ ਹੈਗੀ ਆ ਮੱਝ ਐਨ ਬਿਲਕੁਲ ਸਾਫ਼। ਤੇ ਵੀਰੇ ਬੱਚਾ ਲਾ ਕੇ ਧਾਰਾਂ ਮਾਰ ਕੇ ਦਿਖਾਵਾਂਗੇ ਤੇ ਰੇਟ ਵੀਡੀਓ ਦੇ ਵਿੱਚ ਹੀ ਹੋਊਗਾ।
ਹਾਂ ਬਈ, ਮਾਰ ਕੇ। ਫੋਨ ਤੇ ਬਈ ਰੇਟ।
ਦੋਸਤੋ, ਰੇਟ ਵੀਰ ਕਹਿੰਦਾ ਕਰਾਂਗੇ ਫੋਨ ਤੇ। ਬੱਚਾ ਲਾ ਕੇ ਆਪਾਂ ਤੁਹਾਨੂੰ ਧਾਰਾਂ ਮਾਰ ਕੇ ਦਿਖਾ ਦੇਣਾ। ਚੋਣ ਚਾਣ ਚੰਗਾ ਗਾ, ਬਿਲਕੁਲ ਨਿਖੜਵਾਂ ਥਣ ਮੁੱਠੀ ਵਾਲਾ। ਬੱਚਾ ਤੁਹਾਨੂੰ ਆਪਾਂ ਚੁੰਗਦਾ ਦਿਖਾਤਾ। ਮੱਝ ਪ੍ਰੋਪਰ ਬੱਚਾ ਚੱਟਦੀ ਹੈ, ਸੀਲ ਠੰਡੀ ਹੈ, ਸ਼ਾਂਤ ਸੁਭਾਅ ਹੈਗਾ ਝੋਟੀ ਦਾ, ਕੋਈ ਡਰਦੀ ਕਰਦੀ ਨਹੀਂ ਹੈਗੀ। ਤੇ ਚੋਣ ਚਵਾ ਦੀ ਹੈਗੀ ਆ ਬਿਲਕੁਲ ਐਨ ਇੱਕ ਨੰਬਰ, ਪੋਲੀ ਧਾਰ ਭੂਕ ਵਰਗੀ। ਦੋਸਤੋ, ਧਾਰ ਲੈਂਦੀ ਆ ਮੱਝ ਪ੍ਰੋਪਰ, ਨਿਖੜਵੇਂ ਥਣ ਗੈਪ ਤੇ ਤਾਜੀ ਸੂਈ ਹੈ, ਜੇਰ ਜੱਪਾ ਬਿਲਕੁਲ ਡਨ ਐਨ ਮੱਝ ਦਾ। ਰੇਟ ਕਰਾਂਗੇ ਵੀਰ ਕਹਿੰਦਾ ਫੋਨ ਤੇ, ਹੋਊਗਾ ਬਿਲਕੁਲ ਐਨ ਜੈਨੂਅਨ ਲੈਣ ਦੇਣ ਵਾਲਾ। ਚਵਾਈ ਦੀ ਹੈਗੀ ਆ ਦੋਸਤੋ ਐਨ ਇੱਕ ਨੰਬਰ ਓਕੇ। ਮੂਹਰਲੇ ਚ ਵੀ ਮਾਰ ਦੇ ਵੀਰੇ। ਬਸ ਓਕੇ ਹੈ ਵੀਰੇ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।